ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ ਤੇ ਨਵੇਂ ਵਲੌਗ 'ਚ। ਇੱਧਰ ਕਰਨ ਵੀ ਸਕੂਲੋਂ ਆ ਗਿਆ ਅੱਜ। ਕਿਵੇਂ ਆ?
ਵਧੀਆ।
ਤੇ ਅੱਜ ਤੁਹਾਨੂੰ ਦਿਖਾਊਂਗਾ ਮੈਂ ਆਪਣਾ ਘਰ, ਅਹ ਸਾਰਾ ਕੁਝ ਦਿਖਾਊਂਗਾ ਵੀ ਕੀ ਕੀ ਆਪਣੇ ਘਰ 'ਚ। ਤੇ ਸਭ ਤੋਂ ਪਹਿਲਾਂ ਅਹ ਹੁਣ ਮੈਂ ਖੜਾਂਗਾ ਵਾੜੇ 'ਚ ਤੇ ਇੱਧਰ ਅਸੀਂ ਬੱਲਾਂ ਲਾਂਗਾ ਮੰਗਾ।
ਬੱਲਾ ਐਤਕੀ ਜਮਾਂ ਸੁੱਕ ਗਈ ਨਾ।
ਕਿਵੇਂ?
ਬੱਲਾ ਜਮਾਂ ਸੁੱਕ ਗਈਆਂ, ਕੋਈ ਸਬਜ਼ੀ ਨਹੀਂ ਲੱਗੀ ਐਤਕੀ।
ਐਤਕੀ ਉਹ ਗਰਮੀ ਵਾਲੀ ਸੀ, ਕੱਦੂ ਵੀ ਨਹੀਂ ਲੱਗੇ। ਆ ਇੱਕ ਲੱਗਿਆ ਹੁਣ, ਵਿੱਚ ਵਿੱਚ ਇੱਧਰ ਲੱਗੇ ਹੈਗੇ ਹੁਣ।
ਮਿਰਚਾਂ ਜਿਹਾ ਜਮੇ ਮਰੀਆਂ ਪਈਆਂ।
ਆ ਇੱਧਰ ਅਮਰੂਦਾਂ ਦਾ ਬੂਟਾ ਲਾਇਆ ਸੀਗਾ, ਇਹ ਵੀ ਨਹੀਂ ਚੱਲਿਆ ਜਮਾ, ਦੋ ਤਿੰਨ ਵਾਰੀ ਲਾਤਾ, ਇੱਕ ਅਮਰੂਦ ਜਿਹਾ ਲੱਗ ਕੇ ਹਟ ਜਾਂਦਾ।
ਕੇਰਾ ਜਿਹਾ ਬੱਦਲ ਜਿਹਾ ਤਾਂ ਹੋਇਆ ਪਿਆ, ਕੀ ਪਤਾ ਮੀਂਹ ਆ ਜੇ।
ਹਾਂ, ਹੁਣ ਤਾਂ ਆਊਗਾ ਜਦ ਮੌਸਮ ਹੋਇਆ ਪਿਆ।
ਆਹ ਇੱਧਰ ਪੂਰਾ ਬੱਦਲ ਹੋਇਆ ਪਿਆ ਹੁਣ ਤਾਂ।
ਇੱਧਰ ਕਣਕ ਵਾਲਾ ਢੋਲ ਰੱਖਿਆ ਹੋਇਆ ਤੇ ਪਸ਼ੂ ਆਪਣੇ ਹੈ ਨਹੀਂ ਗੇ, ਪਸ਼ੂ ਵੇਚਤੇ ਆਪਾਂ, ਕਿਉਂਕਿ ਉਦੋਂ ਨਾ ਉਹ ਆ ਗਈ ਸੀਗੀ ਜਿਹੜੀ ਲੰਪੀ ਸਕਿਨ ਡਿਜ਼ੀਜ਼, ਤੇ ਉਹਦੇ ਕਰਕੇ ਆਪਣੀਆਂ ਦੋ ਗਾਵਾਂ ਮਰ ਗਈਆਂ ਸੀਗੀਆਂ ਤੇ ਉਦੋਂ ਬਾਅਦ ਅਸੀਂ ਵੇਚਤੇ ਫਿਰ ਪਸ਼ੂ ਜੇ, ਮਨ ਜਿਹਾ ਅੱਕ ਗਿਆ। ਤੇ ਇੱਥੇ ਲਾਇਆ ਇੱਕ ਆਹ ਆੜੂਆਂ ਦਾ ਬੂਟਾ ਵੀ ਲਾਇਆ, ਇਹ ਵੀ ਨਹੀਂ ਚੱਲਿਆ ਹਨਾ।
ਇਹ ਜਮਾਂ ਛਾਂਗੇ ਪਿਆ ਜਮਾਂ, ਪੱਤੇ ਪੁੱਤੇ ਸਾਰੇ ਝੜ ਗਏ।
ਸੁੱਕੂਗਾ ਇਹ ਵੀ ਮੇਰੇ ਹਿਸਾਬ ਨਾਲ। ਇੱਧਰ ਹੋ ਗਈ ਮੱਛੀ ਮੋਟਰ, ਇੱਧਰ ਆ ਗਈ ਟੈਂਕੀ ਰੱਖੀ ਵੀ ਆ ਵਾਧੂ ਪਾਣੀ ਸਟੋਰ ਕਰਨ ਵਾਸਤੇ। ਉਧਰ ਆਇਆ ਫਿਰ, ਇੱਥੋਂ ਹੋ ਗਿਆ ਮੇਨ ਘਰ ਸ਼ੁਰੂ। ਇੱਧਰ ਆ ਗਿਆ ਤੂੜੀ ਵਾਲਾ, ਆਹ ਮੂਹਰੇ ਤਰਪਾਲ ਪਾਈ ਰੱਖੀ ਆ।
ਤੂੜੀ ਤਾਂ ਹੈਗੀ ਆ ਵਿੱਚ, ਚੱਲ ਪਸ਼ੂ ਹੈ ਨਹੀਂ ਤਾਂ ਹੀ ਤਰਪਾਲ ਜੀ ਪਾਤੀ।
ਚੱਲ ਫਿਰ ਇੱਧਰ, ਇੱਧਰ ਬਾਬਾ ਬੈਠਾ। ਆ ਗਿਆ ਮੋਟਰਸਾਈਕਲ ਨਵਾਂ ਲਿਆਂਦਾ ਇੱਕ ਤੀ, ਕਿੰਨੇ ਦਾ ਲਿਆਂਦਾ?
ਇਹ ਅੱਸੀ ਹਜ਼ਾਰ ਦਾ।
ਅੱਸੀ ਹਜ਼ਾਰ ਦਾ। ਹੂੰ। ਆ ਗਿਆ ਮੇਨ ਕਮਰਾ, ਜਿਵੇਂ ਵਾਧੂ ਘਾਟੂ ਸਮਾਨ, ਪੇਟੀਆਂ ਪੂਟੀਆਂ, ਅਲਮਾਰੀਆਂ, ਉਹ ਤਾਂ ਬਣਾਇਆ ਪਿਆ ਪੜਛੱਤਾ, ਉਹ ਸਟੋਰ ਦਾ ਕੰਮ ਵੀ ਕਰਦਾ ਸਮਝ ਲਓ। ਤੇ ਉਦੋਂ ਬਾਅਦ ਚੱਲਦੇ ਹਾਂ ਦੂਜੇ ਕਮਰੇ 'ਚ। ਖੋਲ। ਇਹ ਆ ਗਿਆ ਆਪਣਾ ਬੈੱਡਰੂਮ। ਇੱਧਰ ਏਸੀ ਲਾ ਰੱਖਿਆ, ਦੋ ਸਾਲ ਹੋ ਗਏ, ਹਿਟਾਚੀ ਕੰਪਨੀ ਦਾ।
ਹੁਣੀ ਲਵਾਇਆ ਗਾ ਬਾਅਦ।
ਇੱਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲਾ ਰੱਖੀ ਹੈ, ਉਹ ਦੂਜੀਆਂ ਮੇਰੀਆਂ ਫੋਟੋਆਂ ਹੋ ਗਈਆਂ।
ਅਸੀਂ ਮੈਡਲ ਦੇਖੋ ਕਿੰਨੇ ਲਿਆਂਦੇ ਆ ਹੁਣ।
ਮੈਡਲ ਮੈਡਲ ਦਿਖਾ ਦਿੰਦੇ ਆ। ਚੱਲ ਆ ਚਾਰ ਹੋ ਗਏ। ਤੂੰ ਜਿੱਤਿਆ ਕੋਈ ਐਤਕੀ?
ਹਾਂ, ਤਿੰਨ ਮੈਂ ਜਿੱਤੇ ਆ ਤਾਂ ਬਈ।
ਅੱਛਾ, ਚੱਲ ਫਿਰ ਦੂਜੇ।
ਹੋਰ।
ਆਹ ਆਪਣੀ ਰਸੋਈ ਆ ਗਈ ਆ।
ਇੱਧਰ ਆ ਗਈ ਰਸੋਈ। ਇੱਧਰ ਉਹ ਪਾਣੀ ਕੱਢਿਆ ਹੋਇਆ ਉਹਦਾ ਏਸੀ ਦਾ, ਆਹ ਭਰ ਜਾਂਦਾ, ਡੋਲਣਾ ਪੈਂਦਾ। ਤੇ ਇੱਧਰ ਫਰਿੱਜ ਹੋ ਗਈ, ਆਹ ਭਾਂਡੇ ਭੁੰਡੇ ਹੋ ਗਏ। ਚੱਲ ਵੀ ਇੱਧਰ ਆ ਗਿਆ, ਟਾਣ ਬਣਾਈ ਵੀ ਆ।
ਤਾਂ ਚੱਲਦੇ ਆ।
ਬਸ ਸਿਲੰਡਰ ਬਾਹਰ ਹੀ ਰੱਖ ਰੱਖਿਆ। ਕਣੀਆਂ ਆਈਆਂ ਹਨਾ,
ਹੂੰ।
ਆਊਗਾ ਮੀਂਹ ਲੱਗਦਾ। ਚੱਲ ਪੌੜੀਆਂ ਤੇ ਹੁਣ ਤਾਂ ਚੱਲਦੇ ਆ।
ਬੱਕਰੀਆਂ ਬੱਕਰੀਆਂ ਵੀ ਫਿਰਦੀਆਂ।
ਖੋਲ ਚੱਲ ਇੱਧਰ ਬਾਹਰ ਖੋਲ। ਇੱਧਰ ਆ ਗਿਆ ਆਪਣਾ ਚਵਾਰਾ। ਆ ਗੱਦੇ ਵਾਧੂ ਰੱਖੇ ਹੋਏ, ਮੈਂ ਦੱਸਿਆ ਸੀ ਨਾ ਇਹ ਪਸ਼ੂਆਂ ਵਾਲੇ ਗੱਦੇ ਆ। ਚੱਲ
ਕਿੰਨੇ ਦਿਨਾਂ ਬਾਅਦ ਵੜੇ ਆ ਹਨਾ ਚਵਾਰੇ 'ਚ।
ਉਹ ਮੰਜਾ ਕਿਹਨੇ ਡਾਹਿਆ?
ਕੀ ਪਤਾ।
ਆਹ ਦੂਜਾ ਕੂਲਰ ਆ ਗਿਆ, ਖਰਾਬ ਆ ਇਹਦਾ।
ਪਹਿਲਾਂ
ਉਹ ਤਾਂ ਇਕੱਲੇ ਮੰਜੀ ਰੱਖ ਰੱਖਿਆ, ਖਾਲੀ ਆ।
ਕੋਈ।
ਗਰਮੀ ਬਹੁਤ ਹੋਈ ਪਈ ਹੈ ਨਾ ਇੱਥੇ।
ਹੂੰ, ਸੇਕ ਮਾਰਦਾ ਬਾਬਾ, ਟਾਈਮ ਬਾਅਦ ਖੋਲਿਆ।
ਪਾਸੇ ਆਸੇ ਦਿਖਾਉਣਾ ਘਰ। ਆ ਕਿੱਕਰ ਸੁੱਕ ਗਈ।
ਕੰਡੇ ਹੀ ਰਹਿ ਗਏ ਇਕੱਲੇ।
ਹੂੰ ਆਹ ਪੌੜੀਆਂ ਹੈ ਨੀ ਇੱਥੇ, ਦੂਜੀ ਪੌੜੀ ਲੱਗੀ ਹੁੰਦੀ ਆ, ਉਹ ਥੱਲੇ ਪਈ ਆ। ਕਿੱਥੇ ਪਈ ਆ?
ਨਹੀਂ, ਪੌੜੀ ਆ ਉਹ ਪਈ।
ਇਹ ਆਹ ਬਈ
ਨਹੀਂ ਤਾਂ ਦਿਖਾ ਦਿੰਦੇ ਤੜਕੇ ਤਾਂ।
ਚੱਲ ਗਿਆ ਫਿਰ।
ਇੱਧਰਲਾ ਥਾਂ ਦਿਖਾ ਦੇ, ਬੱਕਰੀਆਂ ਫਿਰਦੀਆਂ ਇੱਧਰ।
ਬੰਦ ਕਰ ਇਹਨੂੰ ਬਾਹਰ, ਅੰਦਰਲਾ ਵੀ ਭੇੜ ਭੇੜ ਦੇ ਭੇੜ ਦੇ। ਇੱਧਰ ਖਾਲੀ ਪਿਆ ਥਾਂ।
ਆਹ ਲਾਓ ਗੱਤਾ ਜਿਹੜਾ ਪਸ਼ੂਆਂ ਦੇ ਥੱਲੇ ਰੱਖਦੇ ਹੁੰਦੇ ਹਨਾ।
ਹੂੰ ਆਹ ਆਹ ਚੀਜ਼ ਪਤਾ ਕਿਸੇ ਨੂੰ ਕੀ ਹੈ?
ਕੀ ਨਾਂ ਹੁੰਦਾ ਇਹਦਾ?
ਆਹ ਦੋ ਲੱਕੜ ਦੇ ਆ।
ਪਤਾ ਹੋਇਆ ਤਾਂ ਕਮੈਂਟ 'ਚ ਦੱਸ ਦਿਓ।
ਹਾਂ, ਨੇੜੋਂ ਦਿਖਾ ਦਿੰਦਾ, ਨਹੀਂ ਪਤਾ ਹੋਣਾ ਜ਼ਿਆਦਾਤਰ। ਚੱਲ ਆਇਆ। ਇੱਧਰ ਖਾਲੀ ਪਿਆ ਥਾਂ। ਬੱਕਰੀਆਂ ਆ ਸੁੱਕ ਗਈ ਹਨਾ ਬੇਰੀ ਜੀ।
ਹੂੰ, ਉਹ ਕਿੰਨੇ ਬੇਰ ਲੱਗਦੇ ਹੁੰਦੇ ਸੀ ਪਹਿਲਾਂ।
ਚਲੋ ਠੀਕ ਹੈ ਜੀ, ਇਹ ਸੀਗਾ ਆਪਣਾ ਘਰ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਧੰਨਵਾਦ।